ਧੰਨ ਗੁਰੂ ਰਾਮਦਾਸ ਜੀ।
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 ਪਿਆਰ ਚ ਆਖੋ ਜੀ ਧੰਨ ਬਾਬਾ ਫਿਰ ਆਖੋ ਜੀ ਧੰਨ ਬਾਬਾ
ਦੀਪ ਸਿੰਘ ਜੀ। ਦੀਪ ਸਿੰਘ ਜੀ।
ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੋਦ ਦਾ ਆਨੰਦ ਮਾਣੀ ਸਾਧ ਸੰਗਤ ਜੀਓ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ। ਆਪ ਸਭ ਸੰਗਤਾਂ ਨੇ ਪ੍ਰੇਮ ਦੇ ਵਿੱਚ ਬਾਬਾ ਦੀਪ ਸਿੰਘ ਚੈਰੀਟੇਬਲ ਟਰਸਟ ਵਿਖੇ ਰਲ ਮਿਲ ਕੇ ਸੰਗਤ ਰੂਪ ਵਿੱਚ ਪਹਿਲਾਂ ਜਪਜੀ ਸਾਹਿਬ ਦੀ ਬਾਣੀ, ਫਿਰ ਚੌਪਈ ਸਾਹਿਬ ਦੇ ਪਾਠ, ਹੁਣ ਸੁਖਮਨੀ ਸਾਹਿਬ ਦੀ ਬਾਣੀ ਸੰਗਤ ਰੂਪ ਵਿੱਚ ਪੜ੍ਹੀ ਹੈ। ਸਤਿਗੁਰੂ ਜੀ ਨੇ ਸੇਵਾ ਲਈ ਹੈ। ਆਓ ਕੁਝ ਕੁ ਸਮਾਂ ਸਤਿਗੁਰ ਤਰਸ ਕਰਨ, ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਵਿਚਾਰਾਂ ਦੀ ਸੇਵਾ ਲੈਣ। ਉਪਰੰਤ ਸਤਿਕਾਰਯੋਗ ਭਾਈ ਸਾਹਿਬ ਭਾਈ ਅਮਨਦੀਪ ਸਿੰਘ ਜੀ ਆਪ ਕਥਾ ਕੀਰਤਨ ਦੁਆਰਾ ਤੁਹਾਡੇ ਦਰਸ਼ਨ ਕਰਨਗੇ। ਆਓ ਜਿੰਨੇ ਘਰਾਂ 'ਚ ਬੈਠੇ ਹੋ, ਜਿੰਨੇ ਇੱਥੇ ਸਤਿਗੁਰ ਦੀ ਹਜ਼ੂਰੀ 'ਚ ਜੁੜ ਬੈਠੇ ਹੋ, ਬੜੇ ਅਦਬ ਸਤਿਕਾਰ ਦੇ ਵਿੱਚ ਸ਼ਰਧਾ ਭਾਵਨਾ ਦੇ ਨਾਲ ਦੋਵੇਂ ਹੱਥ ਜੋੜ ਲਓ ਜੀ। ਸਤਿਗੁਰ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਪਿਆਰ ਚ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਇਸ ਸਥਾਨ ਤੇ ਸਤਿਗੁਰ ਦੀ ਕਿਰਪਾ ਦੇ ਨਾਲ ਭਾਈ ਸਾਹਿਬ ਦੇ ਉਦਮ ਸਦਕੇ ਪਹੁੰਚੇ ਹਾਂ। ਰੋਜ਼ਾਨਾ ਹੀ ਹਰ ਸਿੱਖ ਮੰਗਦਾ ਹੈ ਝੋਲੀ ਅੱਡ ਕੇ, ਦਾਨਾ ਸਿਰ ਦਾਨ ਨਾਮ ਦਾਨ। ਅਰਦਾਸ ਕਰਿਓ ਗਰੀਬ ਨਵਾਜ, ਅੱਜ ਸਾਡੀ ਝੋਲੀ ਦੇ ਵਿੱਚ ਦਾਨਾ ਸਿਰ ਦਾਨ ਨਾਮ ਦਾਨ ਦੀ ਦਾਤ ਸਤਿਗੁਰ ਜੀ ਪਾਉਣੀ, ਉਹ ਦਾਤ ਪਾ ਕੇ ਸਾਨੂੰ ਨਵਾਜਣਾ ਪਿਤਾ ਜੀ। ਸਤਸੰਗੀਓ, 1726 ਤੋਂ ਲੈ ਕੇ 1739 ਤੱਕ ਇਹ ਸਮਾਂ ਰਿਹਾ ਹੈ ਖਾਨ ਬਹਾਦਰ ਜ਼ਕਰੀਆ ਖਾਂ, ਜਿਨੇ ਸਿੱਖਾਂ ਤੇ ਰੱਜ ਕੇ ਜ਼ੁਲਮ ਕੀਤੇ, ਬਹੁਤ ਅਤਿਆਚਾਰ ਕੀਤੇ, ਪੂਰਾ ਯਤਨ ਕੀਤਾ ਹੈ ਕਿ ਮੈਂ ਸਿੱਖਾਂ ਦਾ ਖੁਰਾ ਖੋਜ ਮਿਟਾ ਕੇ ਰੱਖ ਦੇਣਾ ਹੈ।
ਸਤਸੰਗੀਓ, ਇਧਰੋਂ ਏਸ਼ੀਆ ਤੋਂ ਹਿੰਦੁਸਤਾਨ ਤੇ ਹਮਲਾ ਕਰਨ ਵਾਸਤੇ 1739 ਦੇ ਵਿੱਚ ਨਾਦਰ ਸ਼ਾਹ ਆਉਂਦਾ ਹੈ। ਨਾਦਰ ਸ਼ਾਹ ਜਦੋਂ ਆਪਣੇ ਸ਼ਾਹੀ ਲਸ਼ਕਰ ਦੇ ਨਾਲ, ਫੌਜਾਂ ਦੇ ਨਾਲ ਹਿੰਦੁਸਤਾਨ ਦੇ ਅੰਦਰ ਦਾਖਲ ਹੁੰਦਾ ਹੈ ਨਾ, ਉਦੋਂ ਫਿਰ ਜ਼ਕਰੀਏ ਖਾਨ ਨੇ ਵੀ ਨਾਦਰ ਸ਼ਾਹ ਦੇ ਅੱਗੇ ਗੋਡੇ ਟੇਕ ਦਿੱਤੇ। ਇਹ ਨਾਦਰ ਸ਼ਾਹ ਦਿੱਲੀ ਪਹੁੰਚਦਾ ਹੈ 9 ਮਾਰਚ 1739 ਦੇ ਵਿੱਚ ਇਹ ਦਿੱਲੀ ਪਹੁੰਚਿਆ ਨਾਦਰ ਸ਼ਾਹ। ਦਿੱਲੀ ਜਾ ਕੇ ਇਹਨੇ ਲੋਕਾਂ ਨੂੰ ਰੱਜ ਕੇ ਲੁੱਟਿਆ ਵੀ ਤੇ ਕੁੱਟਿਆ ਵੀ। ਉਸ ਵੇਲੇ ਦਿੱਲੀ ਦੇ ਤਖਤ ਤੇ ਬੈਠਾ ਹੈ ਮੁਹੰਮਦ ਸ਼ਾਹ ਰੰਗੀਲਾ, ਉਹ ਅਵੇਸਲਾ ਹੋ ਚੁੱਕਿਆ ਹੈ। ਜਦੋਂ ਕੋਈ ਕੌਮ ਦਾ ਆਗੂ ਅਵੇਸਲਾ ਹੁੰਦਾ ਹੈ ਨਾ, ਉਦੋਂ ਫਿਰ ਉਹਦਾ ਹਰਜਾਨਾ ਕੌਮ ਨੂੰ ਭੁਗਤਣਾ ਪੈਂਦਾ ਹੈ। ਨਾਦਰ ਸ਼ਾਹ ਨੇ ਲੋਕਾਂ ਨੂੰ ਬੜਾ ਕੁੱਟਿਆ, ਬੜਾ ਲੁੱਟਿਆ। 2-2.5 ਮਹੀਨੇ ਇਹਨੇ ਦਿੱਲੀ ਦੇ ਵਿੱਚ ਪੂਰੀ ਅੱਤ ਕਰ ਦਿੱਤੀ ਗੁਰਮੁਖੋ, ਪੂਰਾ ਅਤਿਆਚਾਰ ਲੋਕਾਂ ਤੇ ਕੀਤਾ। ਅਖੀਰ ਮੁਹੰਮਦ ਸ਼ਾਹ ਰੰਗੀਲਾ ਨੇ ਵੇਖਿਆ ਹੁਣ ਮੇਰੀ ਪੇਸ਼ ਨਹੀਂ ਜਾਣੀ। ਫਿਰ ਮੁਹੰਮਦ ਸ਼ਾਹ ਰੰਗੀਲੇ ਨੇ ਵੀ ਨਾਦਰ ਸ਼ਾਹ ਦੇ ਅੱਗੇ ਗੋਡੇ ਟੇਕ ਦਿੱਤੇ ਤੇ ਆਪਣੀ ਧੀ ਦਾ ਰਿਸ਼ਤਾ ਨਾਦਰ ਸ਼ਾਹ ਦੇ ਪੁੱਤਰ ਨਾਸਰ ਸ਼ਾਹ ਨਾਲ ਕੀਤਾ ਇਹਨੇ। ਹੁਣ ਨਾਦਰ ਸ਼ਾਹ ਨੇ ਲੋਕਾਂ ਨੂੰ ਲੁੱਟਿਆ ਵੀ, ਕੁੱਟਿਆ ਵੀ, ਖਜ਼ਾਨੇ ਵੀ ਲੁੱਟੇ। ਹਿੰਦੁਸਤਾਨ ਦੀਆਂ ਬਹੁ ਬੇਟੀਆਂ, ਮੁਸਲਮਾਨਾਂ ਦੀਆਂ ਵੀ, ਹਿੰਦੂਆਂ ਦੀਆਂ ਵੀ, ਉਹਨਾਂ ਨੂੰ ਬੰਦੀ ਬਣਾ ਕੇ ਨਾ ਦਿੱਲੀ ਤੋਂ ਰਵਾਨਾ ਹੋਇਆ ਜੀ। ਜਦੋਂ ਦਿੱਲੀ ਤੋਂ ਰਵਾਨਾ ਹੋਇਆ, ਉਹ ਪੰਜਾਬ ਦੇ ਵਿੱਚ ਪਹੁੰਚਿਆ ਨਾ ਜਦੋਂ ਅਖਨੂਰ ਇਲਾਕੇ ਦੇ ਵਿੱਚ, ਚਨਾਬ ਦਰਿਆ ਦੇ ਕੋਲ, ਸਿੰਘਾਂ ਨੂੰ ਪਤਾ ਲੱਗਾ ਇੱਦਾਂ ਨਾਦਰ ਸ਼ਾਹ ਇਹਦਾ ਸ਼ਾਹੀ ਲਸ਼ਕਰ ਹਿੰਦੁਸਤਾਨ ਦੀਆਂ ਬਹੁ ਬੇਟੀਆਂ ਆਪਣੇ ਦੇਸ਼ ਵੱਲ ਲੈ ਕੇ ਲਿਜਾ ਰਿਹਾ ਹੈ ਬੰਦੀ ਬਣਾ ਕੇ ਉਹਨਾਂ ਨੂੰ। ਤੇ ਸਿੰਘਾਂ ਨੇ ਹਮਲਾ ਕੀਤਾ, ਉਹ ਬੰਦੀ ਲੜਕੀਆਂ ਵੀ ਛਡਾਈਆਂ, ਲੁੱਟ ਦਾ ਮਾਲ ਵੀ ਲੁੱਟਿਆ। ਇਹ ਹੈਰਾਨ ਹੋ ਗਿਆ, ਅੱਜ ਤੱਕ ਮੇਰੇ ਤੇ ਕਿਸੇ ਨੇ ਹਮਲਾ ਨਹੀਂ ਕੀਤਾ, ਐਡਾ ਅਤਿਆਚਾਰੀ ਜ਼ਕਰੀਆ ਖਾਂ ਵਾ, ਉਹਨੇ ਵੀ ਮੇਰੇ ਅੱਗੇ ਗੋਡੇ ਟੇਕ ਦਿੱਤੇ, ਹੋਰ ਵੱਡੇ ਵੱਡੇ ਜਰਨੈਲਾਂ ਨੇ ਮੇਰੇ ਅੱਗੇ ਗੋਡੇ ਟੇਕ ਦਿੱਤੇ, ਕੌਣ ਹੈ ਜਿਨ੍ਹਾਂ ਨੇ ਮੇਰੇ ਤੇ ਹਮਲਾ ਕੀਤਾ? ਇਹ ਆਪਣਾ ਸ਼ਾਹੀ ਲਸ਼ਕਰ ਲੈ ਕੇ ਗਾਂਹ ਤੁਰਿਆ। ਜਿੱਥੇ ਸਿੰਘਾਂ ਨੂੰ ਮੌਕਾ ਮਿਲਦਾ ਹੈ ਇਹ ਤੇ ਹਮਲਾ ਕਰਦੇ ਨੇ ਤੇ ਲੁੱਟ ਦਾ ਮਾਲ ਲੁੱਟ ਲੈਂਦੇ ਨੇ। ਬੰਦੀ ਬਣਾਈਆਂ ਬਹੁ ਬੇਟੀਆਂ ਧੀਆਂ ਨੂੰ ਛਡਾ ਕੇ ਉਹਨਾਂ ਦੇ ਘਰੋਂ ਘਰੀ ਪਹੁੰਚਾ ਰਹੇ ਨੇ। ਇਹ ਕਰਦਾ ਕਰਾਉਂਦਿਆਂ ਲਾਹੌਰ ਪਹੁੰਚਿਆ। ਇੱਧਰ ਜ਼ਕਰੀਆ ਖਾਨ ਨੂੰ ਪਤਾ ਲੱਗਾ ਇੱਦਾਂ ਨਾਦਰ ਸ਼ਾਹ ਲਾਹੌਰ ਆ ਗਿਆ। ਹੁਣ ਜ਼ਕਰੀਆ ਖਾਨ ਨੇ ਬੜਾ ਪ੍ਰਬੰਧ ਕੀਤਾ ਇਹਦੀ ਰਿਹਾਇਸ਼ ਦਾ, ਖਾਣ ਪੀਣ ਦਾ।
ਹੁਣ ਨਾਦਰ ਸ਼ਾਹ ਜ਼ਕਰੀਆ ਖਾਨ ਨੂੰ ਕੋਲ ਬੁਲਾਉਂਦਾ ਹੈ, ਕਹਿੰਦਾ ਜ਼ਕਰੀਆ ਖਾਂ, ਪਹਿਲਾਂ ਮੈਨੂੰ ਇਹ ਦੱਸ, ਇਹ ਗੁਰੂ ਗੋਬਿੰਦ ਸਿੰਘ ਦੇ ਸਿੱਖ ਨੇ ਲੰਬੇ ਦਾੜੇ ਲੰਬੇ ਕੇਸਾਂ ਵਾਲੇ, ਵੀ ਇਹ ਰਹਿੰਦੇ ਕਿੱਥੇ ਨੇ? ਕਹਿੰਦੇ ਇਹਨਾਂ ਦਾ ਕੋਈ ਘਰ ਕਾਟ ਨਹੀਂ, ਇਹਨਾਂ ਦਾ ਕਿਰਦਾਰ ਬੜਾ ਉੱਚਾ ਹੈ। ਵੇਖੋ, ਹੈ ਦੁਸ਼ਮਣ ਜ਼ਕਰੀਆ ਖਾਂ, ਪਰ ਜਦੋਂ ਸਿੱਖਾਂ ਦੇ ਬਾਰੇ ਦੱਸਦਾ ਹੈ ਤਾਂ ਸਿੱਖਾਂ ਦੀ ਉਸਤਤ ਹੁੰਦੀ ਹੈ। ਕਹਿੰਦਾ ਜੀ ਇਹਨਾਂ ਦਾ ਕਿਰਦਾਰ ਬੜਾ ਉੱਚਾ ਹੈ। ਵੀ ਉਹ ਕਿਵੇਂ? ਕਹਿੰਦੇ ਛੋਟੀ ਹੋਵੇ ਉਹਨੂੰ ਧੀ ਸਮਝਦੇ ਨੇ, ਬਰਾਬਰ ਦੀ ਹੋਵੇ ਉਹਨੂੰ ਭੈਣ ਸਮਝਦੇ ਨੇ, ਤੇ ਆਪਣੇ ਤੋਂ ਵੱਡੀ ਹੋਵੇ ਉਹਨੂੰ ਮਾਂ ਦਾ ਦਰਜਾ ਦਿੰਦੇ ਨੇ। ਇਹਨਾਂ ਦਾ ਕਿਰਦਾਰ ਬੜਾ ਉੱਚਾ ਸੁੱਚਾ ਹੈ। ਇਹ ਘੋੜਿਆਂ ਦੀਆਂ ਕਾਠੀਆਂ ਤੇ ਸੌਂਦੇ ਨੇ, ਇਹ ਛੋਲਿਆਂ ਨੂੰ ਬਦਾਮ ਆਖਦੇ ਨੇ। ਜੇ ਇੱਕ ਛੋਲਿਆਂ ਦਾ ਦਾਣਾ ਵੀ ਇਹਨਾਂ ਨੂੰ ਮਿਲ ਜਾਵੇ ਨਾ, ਪਾਣੀ 'ਚ ਪਾ ਕੇ ਇਹਨੂੰ ਘੋਟਦੇ ਨੇ ਤੇ ਆਵਾਜ਼ਾਂ ਦਿੰਦੇ ਨੇ, ਸੰਗਤ ਜੀ ਗੁਰੂ ਕਾ ਲੰਗਰ ਤਿਆਰ ਹੋ ਗਏ, ਜਾ ਕੇ ਛਕ ਲਓ। ਵੱਡੀ ਗੱਲ ਇਹ ਵੰਡ ਕੇ ਛਕਦੇ ਨੇ। ਆਪਸੀ ਬੜਾ ਪਿਆਰ ਹੈ, ਸਿੱਖ ਤੋਂ ਸਿੱਖ ਜਾਨ ਵੀ ਕੁਰਬਾਨ ਕਰ ਦਿੰਦਾ ਹੈ। ਜਦੋਂ ਸਾਰੀ ਗੱਲ ਦੱਸੀ ਨਾ, ਨਾਦਰ ਸ਼ਾਹ ਨੇ ਬੜੇ ਧਿਆਨ ਦੇ ਨਾਲ ਸਿੱਖਾਂ ਦੀ ਸਿਫਤ ਸੁਣੀ। ਕਹਿੰਦਾ ਜੀ ਇਹਨਾਂ ਦਾ ਕੋਈ ਤੀਰਥ ਸਥਾਨ ਹੈ? ਕਹਿੰਦਾ ਹਾਂ, ਇਹਨਾਂ ਦਾ ਤੀਰਥ ਸਥਾਨ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਗੁਰੂ ਰਾਮਦਾਸ ਜੀ ਦਾ ਘਰ। ਆਖੋ ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ, ਉਸ ਤੋਂ ਇਲਾਵਾ ਹੋਰ ਕਿਤੇ ਨਹੀਂ ਜਾਂਦੇ।
ਧੰਨ ਗੁਰੂ ਰਾਮਦਾਸ ਜੀ।
ਗੰਗਾ ਜਮਨਾ ਨਿਕਟ ਨਾ ਜਾਵੇ, ਆਪਣੇ ਗੁਰੂ ਕੀ ਛਪਰੀ ਨਹਾਵੇ। ਗੁਰੂ ਰਾਮਦਾਸ ਦੇ ਸਰੋਵਰ ਵੱਲ ਇਸ਼ਾਰਾ ਕੀਤਾ, ਉਹਨੂੰ ਛਪਰੀ ਲਿਖਿਆ ਉਹਨੇ। ਕਹਿੰਦਾ ਨਾਦਰ ਸ਼ਾਹ, ਗੰਗਾ ਜਮਨਾ ਨਿਕਟ ਨਾ ਜਾਵੇ, ਇਹ ਗੰਗਾ ਤੇ ਨਹੀਂ ਜਾਂਦੇ, ਇਹ ਜਮਨਾ ਦੇ ਕੋਲ ਵੀ ਨਹੀਂ ਜਾਂਦੇ। ਗੰਗਾ ਜਮਨਾ ਨਿਕਟ ਨਾ ਜਾਵੇ, ਆਪਣੇ ਗੁਰੂ ਕੀ ਛਪਰੀ ਨਹਾਵੇ। ਇਹ ਆਪਣੇ ਗੁਰੂ ਦੀ ਛਪੜੀ ਭਾਵ ਗੁਰੂ ਰਾਮਦਾਸ ਦੇ ਪਵਿੱਤਰ ਸਰੋਵਰ 'ਤੇ ਜਾ ਕੇ ਇਸ਼ਨਾਨ ਕਰਦੇ ਨੇ। ਉੱਥੋਂ ਫਿਰ ਇਹਨਾਂ ਨੂੰ ਅਧਿਆਤਮਿਕ ਬਲ ਮਿਲ ਜਾਂਦਾ ਹੈ। ਜਦੋਂ ਸਾਰੀ ਗੱਲ ਸੁਣੀ, ਫਿਰ ਨਾਦਰ ਸ਼ਾਹ ਜਦੋਂ ਅਗਾਂਹ ਚੱਲਿਆ ਨਾ, ਕਹਿੰਦਾ ਜ਼ਕਰੀਆ ਖਾਂ ਫਿਰ ਇੱਕ ਗੱਲ ਸੁਣ ਜਾ, ਜਿਨ੍ਹਾਂ ਬਾਰੇ ਤੂੰ ਮੈਨੂੰ ਦੱਸਿਆ ਹੈ ਇਹ ਲੰਬੇ ਕੇਸਾਂ ਤੇ ਲੰਬੇ ਦਾੜੇ ਵਾਲਿਆਂ ਦੇ ਬਾਰੇ, ਇਹ ਗੱਲ ਧਿਆਨ ਦੇ ਨਾਲ ਲਿਖ ਲਈ ਮੇਰੀ ਗੱਲ, ਇਹ ਪੱਲੇ ਬੰਨ ਲਈ। ਫਿਰ ਉਹ ਦਿਨ ਦੂਰ ਨਹੀਂ ਜਿਸ ਦਿਨ ਇਹ ਲੰਬੇ ਦਾੜੇ ਤੇ ਲੰਬੇ ਕੇਸਾਂ ਵਾਲੇ ਸਾਰੀ ਦੁਨੀਆ ਤੇ ਰਾਜ ਕਰਨਗੇ।
ਬੋਲੇ ਸੋ ਨਿਹਾਲ।
ਜਦੋਂ ਜ਼ਕਰੀਆ ਖਾਨ ਨੇ ਇਹ ਗੱਲ ਸੁਣੀ, ਅੱਗ ਲੱਗ ਗਈ।
ਨਾਦਰ ਸ਼ਾਹ ਗਾਂਹ ਚਲਾ ਗਿਆ। ਹੁਣ ਜ਼ਕਰੀਆ ਖਾਨ ਨੇ ਹੋਰ ਸਿੰਘਾਂ ਤੇ ਅਤਿਆਚਾਰ ਕਰਨੇ ਸ਼ੁਰੂ ਕਰ ਦਿੱਤੇ। ਇਹ ਢੰਡੋਰਾ ਫੇਰਤਾ, ਜਿੱਥੇ ਕੋਈ ਸਿੱਖ ਲੱਭੇ ਉਹਨੂੰ ਮਾਰ ਦਿਓ, ਉੱਤੇ ਕੋਈ ਕਾਰਵਾਈ ਨਹੀਂ ਹੋਵੇਗੀ। ਜੋ ਸਿੰਘਨ ਕੇ ਦੱਸੇ ਗ੍ਰਾਮ, ਹਮ ਤੇ ਲੇਵੇ ਬਹੁਤ ਇਨਾਮ। ਗ੍ਰਾਮ ਕਹਿੰਦੇ ਪਿੰਡ ਨੂੰ। ਕਹਿੰਦੇ ਕੋਈ ਸਿੰਘਾਂ ਦਾ ਮੈਨੂੰ ਟਿਕਾਣਾ ਦੱਸੇ, ਜ਼ਕਰੀਆ ਖਾਂ ਕਹਿੰਦਾ ਮੇਰੇ ਕੋਲ ਵੱਡਾ ਇਨਾਮ ਲਵੇ। ਜੋ ਸਿੰਘਨ ਕੇ ਦੱਸੇ ਗ੍ਰਾਮ, ਹਮ ਤੇ ਲੇਵੇ ਬਹੁਤ ਇਨਾਮ। ਸਿੰਘਨ ਖੂਨ ਮਾਫ ਹਮ ਕੀਨੇ, ਜਿਤ ਲੱਭੇ ਤਿਤ ਮਾਰੋ ਚੀਨੇ। ਕਹਿੰਦੇ ਸਿੰਘਾਂ ਦੇ ਖੂਨ ਵੀ ਮੈਂ ਮਾਫ ਕਰ ਦਿੱਤੇ, ਜਿੱਥੇ ਕੋਈ ਸਿੰਘ ਮਿਲਦਾ ਉਹਦਾ ਖੂਨ ਕਰ ਦਿਓ, ਕਤਲ ਕਰ ਦਿਓ ਉਹਦਾ। ਜੋ ਸਿੰਘਨ ਕੇ ਦੱਸੇ ਗ੍ਰਾਮ, ਹਮ ਤੇ ਲੇਵੇ ਬਹੁਤ ਇਨਾਮ। ਸਿੰਘਨ ਖੂਨ ਮਾਫ ਹਮ ਕੀਨੇ, ਜਿਤ ਲੱਭੇ ਤਿਤ ਮਾਰੋ ਚੀਨੇ। ਮਾਰ ਕੂਟ ਇਨਕੀ ਮਾਫ ਕਰੀ, ਲਿਖਤ ਹਮਾਰੀ ਜਾਨੋ ਖਰੀ। ਕਹਿੰਦੇ ਕੋਈ ਜਿੰਨਾ ਮਰਜ਼ੀ ਕੁੱਟੇ ਮਾਰੇ ਇਹਨਾਂ ਨੂੰ, ਉਹ ਵੀ ਮੈਂ ਮਾਫੀ ਦੇ ਦਿੰਦਾ ਵਾਂ। ਜਿੱਥੇ ਮਿਲਦੇ ਮਾਰੋ ਕੁੱਟੋ ਉਹਨਾਂ ਨੂੰ, ਖੂਨ ਕਰ ਦਿਓ, ਕਤਲ ਕਰ ਦਿਓ ਉਹਨਾਂ ਨੂੰ। ਕਹਿੰਦੇ ਮੈਂ ਲਿਖ ਕੇ ਦੇਣ ਨੂੰ ਤਿਆਰ ਆ। ਜ਼ਕਰੀਆ ਖਾਂ ਕਹਿੰਦਾ ਮੈਂ ਸਿੰਘਾਂ ਦਾ ਖੁਰਾ ਖੋਜ ਮਿਟਾ ਦੇਣਾ ਹੈ। ਗੁਰਮੁਖੋ ਨੇ ਹੋਰ ਅਤਿਆਚਾਰ ਸ਼ੁਰੂ ਕਰ ਦਿੱਤੇ, ਸਿੰਘਾਂ ਦੇ ਸਿਰਾਂ ਦੇ ਮੁੱਲ ਪੈ ਗਏ। ਇਧਰੋਂ ਸਿੰਘ ਫਿਰ ਬੀਕਾਨੇਰ ਵੱਲ ਜੰਗਲਾਂ ਵੱਲ ਚਲੇ ਗਏ ਜੀ, ਜਿਨ੍ਹਾਂ ਦਾ ਕੱਲ ਸ਼ਹੀਦੀ ਦਿਹਾੜਾ ਲੰਘ ਕੇ ਗਿਆ, ਬਾਬਾ ਬੋਤਾ ਸਿੰਘ ਜੀ ਤੇ ਬਾਬਾ ਗਰਜਾ ਸਿੰਘ ਜੀ। ਤਰਨ ਤਾਰਨ ਸਾਹਿਬ ਦੇ ਕੋਲ ਨੂਰਦੀਨ ਦੀ ਸਰਾਏ ਹੈ, ਉੱਥੇ ਝਾੜੀਆਂ ਦੇ ਵਿੱਚ ਬੈਠੇ ਹੋਏ ਨੇ। ਕੁਝ ਤੁਰਕ ਲੰਘੇ ਨੇ। ਇੱਕ ਤੁਰਕ ਦੂਜੇ ਨੂੰ ਆਖਣ ਲੱਗਾ, ਕਹਿੰਦਾ ਲੱਗਦਾ ਇਹ ਸਿੰਘ ਨੇ, ਇਹ ਝਾੜੀਆਂ ਦੇ ਓਹਲੇ। ਦੂਜਾ ਪਤਾ ਕੀ ਕਹਿੰਦਾ? ਕਹਿੰਦਾ ਸਿੰਘਾਂ ਦਾ ਜ਼ਕਰੀਏ ਖਾਨ ਨੇ, ਖਾਨ ਬਹਾਦਰ ਨੇ ਖੁਰਾ ਖੋਜ ਮਿਟਾ ਕੇ ਰੱਖ ਦਿੱਤਾ, ਸਿੰਘ ਕਿੱਥੋਂ ਆਏ ਹੁਣ? ਇਹ ਸਿੰਘ ਨਹੀਂ ਹੋ ਸਕਦੇ, ਇਹ ਕੋਈ ਬਹੁ ਰੂਪੀ ਹੋ ਸਕਦੇ ਨੇ। ਜਦੋਂ ਇਹ ਗੱਲ ਬਾਬਾ ਬੋਤਾ ਸਿੰਘ ਨੇ ਸੁਣੀ ਨਾ, ਗੁਰਮੁਖੋ ਡੋਲੇ ਫੜ ਕੇ ਅੰਦਰ ਜੋਸ਼ ਆਇਆ। ਬਾਬਾ ਗਰਜਾ ਸਿੰਘ ਨਾਲ ਸਲਾਹ ਕਰਦੇ ਨੇ। ਇਹ ਬਾਬਾ ਬੋਤਾ ਸਿੰਘ ਦਾ ਜਨਮ ਹੈ ਗੁਰਮੁਖੋ ਭਰਾਣੇ ਪਿੰਡ, ਜ਼ਿਲ੍ਹਾ ਲਾਹੌਰ ਦੇ ਵਿੱਚ, ਉੱਥੋਂ ਦੇ ਰਹਿਣ ਵਾਲੇ ਸਨ। ਨਾਲ ਬਾਬਾ ਗਰਜਾ ਸਿੰਘ ਜੀ ਰੰਗਰੇਟਾ। ਇਹ ਦੋਵੇਂ ਗੁਰਸਿੱਖ ਭਰਾਵਾਂ ਤੋਂ ਵੱਧ ਪਿਆਰ ਹੈ ਇਹਨਾਂ ਦਾ। ਹੁਣ ਆਪਸੀ ਸਲਾਹ ਕਰਦੇ ਨੇ, ਕਹਿੰਦੇ ਏਦਾਂ ਤੁਰਕਾਂ ਨੇ ਇਹ ਮਿਹਣਾ ਮਾਰਿਆ ਹੈ ਕਿ ਅਸੀਂ ਸਿੰਘਾਂ ਦਾ ਖੁਰਾ ਖੋਜ ਮਿਟਾ ਦਿੱਤਾ ਹੈ। ਕਹਿੰਦੇ ਖਾਲਸੇ ਦਾ ਜਨਮ ਦਿਹਾੜਾ ਤਾਂ ਹੈ, ਖਾਲਸੇ ਦਾ ਜਨਮ ਦਿਹਾੜਾ ਹੈ, ਪਰ ਖਾਲਸੇ ਦਾ ਮਰਨ ਦਿਹਾੜਾ ਨਾ ਹੈ ਤੇ ਨਾ ਕਦੀ ਆਵੇਗਾ। ਕਿਉਂ? ਖਾਲਸੇ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਬੇ ਹਯਾਤ ਪਿਆ ਕੇ, ਅੰਮ੍ਰਿਤ ਛਕਾ ਕੇ ਜੁਗਾਂ ਜੁਗਾਂ ਤੱਕ ਅਮਰ ਕਰ ਦਿੱਤਾ ਹੋਇਆ ਹੈ।
ਖਾਲਸੇ ਨੂੰ ਕਲਗੀਧਰ ਪ੍ਰੀਤਮ ਨੇ ਜੁਗਾਂ ਜੁਗਾਂ ਤੱਕ ਆਬੇ ਹਯਾਤ ਪਿਆ ਕੇ, ਅੰਮ੍ਰਿਤ ਛਕਾ ਕੇ ਅਮਰ ਕਰ ਦਿੱਤਾ ਹੋਇਆ ਹੈ।
ਬੋਲੇ ਸੋ ਨਿਹਾਲ।
ਇਹ ਦੋਵੇਂ ਸਿੰਘਾਂ ਨੇ, ਬਾਬਾ ਬੋਤਾ ਸਿੰਘ ਜੀ ਨੇ, ਬਾਬਾ ਗਰਜਾ ਸਿੰਘ ਜੀ ਨੇ, ਇਹ ਬਾਣੀ ਦਾ ਅਭਿਆਸ ਕਰਦੇ ਨੇ, ਸ਼ਬਦ ਦਾ ਅਭਿਆਸ ਕਰਦੇ ਨੇ, ਸ਼ਸਤਰ ਵਿੱਦਿਆ ਦਾ ਅਭਿਆਸ ਹੈ। ਨੰਦੇੜ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਚਨ ਕੀਤਾ ਸੀ, ਕਹਿੰਦੇ ਭਾਈ ਸਿੱਖੋ, ਜਦ ਤੱਕ ਸਿੱਖ ਸ਼ਬਦ ਦਾ ਅਭਿਆਸ ਕਰੇਗਾ, ਬਾਣੀ ਦਾ ਅਭਿਆਸ ਕਰੇਗਾ, ਸ਼ਸਤਰ ਵਿੱਦਿਆ ਦਾ ਅਭਿਆਸ ਕਰੇਗਾ, ਦੁਨੀਆ ਦੀ ਕੋਈ ਤਾਕਤ ਸਿੱਖ ਨੂੰ ਗੁਲਾਮ ਨਹੀਂ ਬਣਾ ਸਕਦੀ। ਜਦ ਤੱਕ ਸਿੱਖ ਸ਼ਬਦ ਦਾ ਅਭਿਆਸ, ਬਾਣੀ ਦਾ ਅਭਿਆਸ ਕਰੇਗਾ। ਭਾਗਾਂ ਵਾਲੇ ਆਓ ਇੱਕ ਮਿੰਟ ਅਸੀਂ ਵੀ ਅਭਿਆਸ ਕਰੀਏ ਨਾਮ ਦਾ, ਫਿਰ 5 ਮਿੰਟ ਚ ਦਾਸ ਸਮਾਪਤੀ ਕਰੇਗਾ। ਉਸ ਤੋਂ ਬਾਅਦ ਭਾਈ ਸਾਹਿਬ ਜੀ ਆਪ ਸੰਗਤਾਂ ਦਾ ਦਰਸ਼ਨ ਕਰਨਗੇ। ਸਾਰੀ ਸੰਗਤ ਪਿਆਰ ਦੇ ਨਾਲ, ਕੋਈ ਇੱਥੇ ਬੈਠਾ ਹੈ, ਕੋਈ ਘਰਾਂ 'ਚ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਿਹਾ ਹੈ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ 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 ਵਾਹਿਗੁਰੂ।
ਕਲਗੀਧਰ ਪ੍ਰੀਤਮ ਜੀ ਨੇ ਨੰਦੇੜ ਦੀ ਧਰਤੀ ਤੇ ਬਚਨ ਕੀਤੇ ਸਨ, ਕਹਿੰਦੇ ਜਦ ਤੱਕ ਮੇਰੇ ਸਿੱਖ ਬਾਣੀ ਦਾ ਅਭਿਆਸ ਕਰਨਗੇ, ਸ਼ਬਦ ਦਾ ਅਭਿਆਸ ਕਰਨਗੇ, ਸ਼ਾਸਤਰ ਵਿੱਦਿਆ ਦਾ ਅਭਿਆਸ ਕਰਨਗੇ, ਦੁਨੀਆ ਦੀ ਕੋਈ ਤਾਕਤ ਮੇਰੇ ਸਿੱਖਾਂ ਨੂੰ ਗੁਲਾਮ ਨਹੀਂ ਬਣਾ ਸਕਦੀ।
ਬੋਲੇ ਸੋ ਨਿਹਾਲ।
ਸਤਸੰਗੀਓ, ਫਿਰ ਉੱਥੇ ਇਹਨਾਂ ਨੇ ਕੀ ਕੀਤਾ? ਬਾਬਾ ਬੋਤਾ ਸਿੰਘ ਨੇ, ਬਾਬਾ ਗਰਜਾ ਸਿੰਘ ਨੇ ਜਰਨੈਲੀ ਸੜਕ ਜਾਂਦੀ ਸੀ ਦਿੱਲੀ ਤੋਂ ਲਾਹੌਰ, ਸੜਕ ਦੇ ਉੱਪਰ ਨਾਕਾ ਲਾਤਾ। ਇੱਕ ਸਿੰਘ ਨੇ ਆਪਣਾ ਕਮਰ ਕਸਾ ਖੋਲ੍ਹਿਆ ਨੀਲੇ ਰੰਗ ਦਾ, ਵੱਡਾ ਸਾਰਾ ਡੰਡਾ ਲਿਆ ਤੇ ਉਹਦੇ ਉੱਪਰ ਕਮਰ ਕਸਾ ਬੰਨ੍ਹ ਕੇ ਤੇ ਗੱਡ ਦਿੱਤਾ। ਤੇ ਇੱਕ ਵੱਡਾ ਸਾਰਾ ਦਰਖਤ ਵੱਢ ਕੇ ਨਾ ਉਹਨੂੰ ਐਸ ਲੰਬੇ ਨੂੰ ਕਰ ਦਿੱਤਾ, ਭਾਵ ਟੋਲ ਟੈਕਸ ਬਣਾ ਦਿੱਤਾ, ਜਿਵੇਂ ਅੱਜ ਟੋਲ ਟੈਕਸ ਹੁੰਦੇ ਨੇ। ਤਾਂ ਆਉਂਦੇ ਜਾਂਦੇ ਨੂੰ ਕਹਿੰਦੇ ਨੇ ਵੀ ਟੋਲ ਟੈਕਸ ਦਿਓ। ਵੀ ਕਾਹਦਾ ਟੋਲ ਟੈਕਸ? ਵੀ ਰਾਜ ਖਾਲਸੇ ਦਾ ਹੋ ਗਿਆ। ਵੀ ਖਾਲਸੇ ਦਾ ਰਾਜ, ਹਾਂ ਹੁਣ ਖਾਲਸੇ ਦਾ ਰਾਜ ਹੋ ਗਿਆ। ਪੜ੍ਹਦੇ ਹੋ ਨਾ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਅੰਦਰ ਬਾਣੀ ਦਾ ਅਭਿਆਸ ਹੋਵੇ, ਬੰਦਗੀ ਹੋਵੇ, ਗੁਰੂ ਨਾਲ ਪਿਆਰ ਹੋਵੇ, ਦੋ ਸਿੰਘ ਵੀ ਖਾਲਸੇ ਦਾ ਰਾਜ ਸਥਾਪਿਤ ਕਰ ਸਕਦੇ ਨੇ।
ਕੋਏ।
ਇੱਥੋਂ ਗੁਰਮੁਖੋ will power ਲਿਓ ਕਿ ਹਮੇਸ਼ਾ ਸਿੰਘ ਨੇ, ਸਿੱਖ ਨੇ ਚੜ੍ਹਦੀ ਕਲਾ 'ਚ ਰਹਿਣਾ ਹੈ। ਵੇਖੋ, ਦੋ ਸਿੰਘਾਂ ਨੇ ਹੀ ਖਾਲਸੇ ਦਾ ਰਾਜ ਸਥਾਪਿਤ ਕਰ ਦਿੱਤਾ। ਆਉਂਦੇ ਜਾਂਦਿਆਂ ਕੋਲ ਟੈਕਸ ਲੈਂਦੇ ਨੇ। ਜੋ ਟੈਕਸ ਦੀ ਮਾਇਆ ਹੁੰਦੀ ਹੈ ਉਹ ਲੋੜਵੰਦਾਂ ਦੇ ਵਿੱਚ, ਗਰੀਬਾਂ 'ਚ ਵੰਡ ਦਿੰਦੇ ਨੇ। ਕਿਉਂ? ਮਕਸਦ ਕੋਈ ਹੋਰ ਸੀ ਕਿ ਹਕੂਮਤ ਨੂੰ ਇਹ ਦੱਸਣਾ ਕਿ ਖਾਲਸਾ ਅਜੇ ਜਿਉਂਦਾ ਹੈ। ਤੂੰ ਕਹਿੰਦਾ ਖਾਲਸੇ ਦਾ ਮੈਂ ਖੁਰਾ ਖੋਜ ਮਿਟਾਤਾ, ਖਾਲਸੇ ਨੇ ਤਾਂ ਰਾਜ ਆਪਣਾ ਸਥਾਪਿਤ ਕਰ ਦਿੱਤਾ ਹੈ। ਸਤਸੰਗੀਓ, ਆਉਂਦੇ ਜਾਂਦਿਆਂ ਨੂੰ ਇਹ ਉਹਨਾਂ ਕੋਲ ਟੈਕਸ ਲੈਂਦੇ ਨੇ। ਕਾਫੀ ਦਿਨ ਬੀਤ ਗਏ, ਕੋਈ ਫੌਜ ਨਹੀਂ ਆਈ, ਕਿਸੇ ਪੁੱਛਿਆ ਨਹੀਂ, ਸਭ ਟੈਕਸ ਦੇਈ ਜਾਂਦੇ ਪਏ ਨੇ। ਤੇ ਇੱਕ ਦਿਨ ਫਿਰ ਚਿੱਠੀ ਲਿਖਦੇ ਨੇ ਬਾਬਾ ਬੋਤਾ ਸਿੰਘ ਜੀ। ਕਹਿੰਦੇ ਬਾਬਾ ਬੋਤਾ ਸਿੰਘ ਨੇ ਚਿੱਠੀ ਲਿਖੀ, ਫਿਰ ਚਿੱਠੀ ਲਿਖੀ, ਲਿਖੇ ਸਿੰਘ ਬੋਤਾ, ਹੱਥ ਵਿੱਚ ਸੋਟਾ, ਵਿੱਚ ਰਾਹ ਖਲੋਤਾ। ਚਿੱਠੀ ਲਿਖੀ, ਲਿਖੇ ਸਿੰਘ ਬੋਤਾ, ਵਿੱਚ ਰਾਹ ਖਲੋਤਾ, ਹੱਥ ਵਿੱਚ ਸੋਟਾ, ਆਨਾ ਲਾਇਆ ਗੱਡੇ ਨੂੰ ਤੇ ਪੈਸਾ ਲਾਇਆ ਖੋਤਾ, ਆਖੋ ਭਾਬੀ ਖਾਨੇ ਨੂੰ ਜੋ ਆਖੇ ਸਿੰਘ ਬੋਤਾ। ਇਹ ਭਾਬੀ ਖਾਨੋ ਕੌਣ ਸੀ? ਜ਼ਕਰੀਏ ਖਾਨ ਦੀ ਵੱਡੀ ਭੈਣ। ਤੇ ਇਹ ਬਾਬਾ ਬੋਤਾ ਸਿੰਘ ਬਾਬਾ ਗਰਜਾ ਸਿੰਘ ਜੀ ਦੇ ਉਧਰ ਇਲਾਕੇ 'ਚ ਵਿਆਹੀ ਹੋਈ ਸੀ। ਜਿੱਦਾਂ ਪਹਿਲਾਂ ਰਿਵਾਜ ਹੁੰਦਾ ਸੀ, ਪਿੰਡ ਦੀ ਧੀ ਸਾਰੇ ਪਿੰਡ ਦੀ ਧੀ, ਕਿਸੇ ਦੀ ਭੈਣ ਸਾਰੇ ਪਿੰਡ ਦੀ ਭੈਣ, ਕਿਸੇ ਦੀ ਨੂੰਹ ਸਾਰੇ ਪਿੰਡ ਦੀ ਨੂੰਹ। ਇਸੇ ਤਰ੍ਹਾਂ ਉਹ ਪਿੰਡ 'ਚ ਵਿਆਹੀ, ਇਹਨਾਂ ਦੀ ਭਰਜਾਈ ਲੱਗੀ। ਹੁਣ ਜ਼ਕਰੀਏ ਖਾਨ ਜੋ ਚਿੱਠੀ ਇਹ ਪੜ੍ਹੀ, ਚਿੱਠੀ ਲਿਖੀ, ਲਿਖੇ ਸਿੰਘ ਬੋਤਾ, ਹੱਥ ਵਿੱਚ ਸੋਟਾ, ਵਿੱਚ ਰਾਹ ਖਲੋਤਾ, ਆਨਾ ਲਾਇਆ ਗੱਡੇ ਨੂੰ, ਪੈਸਾ ਲਾਇਆ ਖੋਤਾ, ਆਖੋ ਭਾਬੀ ਖਾਨੋ ਨੂੰ ਜੋ ਆਖੇ ਸਿੰਘ ਬੋਤਾ। ਜ਼ਕਰੀਏ ਖਾਨ ਨੂੰ ਅੱਗ ਲੱਗ ਗਈ। ਆਪਣੇ ਜਰਨੈਲ ਜਲਾਲਦੀਨ ਨੂੰ ਬੁਲਾਉਂਦਾ ਹੈ। ਜਲਾਲਦੀਨ, ਜਿੰਨੀਆਂ ਫੌਜਾਂ ਚਾਹੀਦੀਆਂ, ਵੱਡੇ ਵੱਡੇ ਜਰਨੈਲ ਲੈ ਲੈ ਜਾ।
ਜਿੱਥੇ ਕਹਿੰਦੇ ਨਾ ਖਾਲਸੇ ਦਾ ਰਾਜ ਹੋਇਆ, ਇਹ ਬਾਬਾ ਬੋਤਾ ਸਿੰਘ ਬਾਬਾ ਗਰਜਾ ਸਿੰਘ ਜੀ, ਉਹਨਾਂ ਨੂੰ ਜਾ ਕੇ ਫੜ ਕੇ ਜਿਉਂਦਿਆਂ ਫੜ ਕੇ ਲਿਆ, ਜਾਂ ਉਹਨਾਂ ਨੂੰ ਮਾਰ ਕੇ ਮੇਰੇ ਕੋਲ ਲੈ ਕੇ ਆ। ਇਹ ਜਲਾਲਦੀਨ ਫੌਜਾਂ ਲੈ ਕੇ ਜਾਂਦਾ ਹੈ ਜੀ। ਜਦੋਂ ਘੋੜਿਆਂ ਦੀ ਆਵਾਜ਼ ਆਉਂਦੀ ਹੈ, ਬਾਬਾ ਗਰਜਾ ਸਿੰਘ ਜੀ ਜੋ ਛੋਟੀ ਛੰਨ ਪਈ ਉਹਦੇ ਅੰਦਰ ਨੇ, ਬਾਬਾ ਬੋਤਾ ਸਿੰਘ ਬਾਹਰ ਨੇ। ਘੋੜਿਆਂ ਦੀ ਆਵਾਜ਼ ਦੂਰੋਂ ਸੁਣ ਕੇ ਬਾਬਾ ਬੋਤਾ ਸਿੰਘ ਜੀ ਪਤਾ ਕੀ ਕਹਿੰਦੇ? ਇੱਕ ਜੈਕਾਰਾ ਛੱਡਿਆ, ਬੋਲੇ ਸੋ ਨਿਹਾਲ। ਜਦੋਂ ਮੈਂ ਗੂੰਜਵੀਂ ਆਵਾਜ਼ ਵਿੱਚ ਜੈਕਾਰਾ ਛੱਡਿਆ ਤੇ ਘੋੜਿਆਂ ਦੇ ਪੈਰ ਵੀ ਖਲੋ ਗਏ ਗੁਰਮੁਖੋ। ਤੁਰਕ ਫੌਜਾਂ ਥਰ ਥਰ ਘੋੜਿਆਂ ਦੇ ਬੈਠੀਆਂ ਕੰਬਣ ਲੱਗੀਆਂ, ਜੋ ਪਿੱਛੇ ਆ ਰਹੀਆਂ ਵੀ ਕੰਬਣ ਲੱਗੀਆਂ। ਪਤਾ ਨਹੀਂ ਕਿੰਨੀ ਫੌਜ ਅੱਗੇ। ਡਰਦਿਆਂ ਡਰਦਿਆਂ ਜਲਾਲਦੀਨ ਜਰਨੈਲ ਉਹਦੇ ਹੋਰ ਜਰਨੈਲ ਫੌਜਾਂ ਅਗਾਂਹ ਹੋਈਆਂ। ਵੇਖਿਆ ਦੋ ਸਿੰਘ ਨੇ, ਆਖਿਆ ਹਥਿਆਰ ਸੁੱਟ ਦਿਓ। ਇੱਕ ਨੇ ਹੱਥ ਸ਼੍ਰੀ ਸਾਹਿਬ ਫੜੀ ਹੋਈ ਹੈ ਬਾਬਾ ਗਰਜਾ ਸਿੰਘ ਨੇ, ਬਾਬਾ ਬੋਤਾ ਸਿੰਘ ਨੇ ਵੱਡਾ ਸੋਟਾ ਹੱਥ ਫੜਿਆ ਹੋਇਆ। ਤੁਸੀਂ ਜ਼ਕਰੀਆ ਖਾਨ ਦੇ ਅੱਗੇ ਪੇਸ਼ ਹੋ ਜਾਓ, ਇਸਲਾਮ ਕਬੂਲ ਕਰ ਲਿਓ, ਤੁਹਾਨੂੰ ਮਾਫੀ ਦਵਾ ਦਾਂਗੇ। ਵੇਖੋ ਮੇਰੇ ਕਿੱਡੇ ਕਿੱਡੇ ਵੱਡੇ ਜਰਨੈਲ, ਤੁਹਾਨੂੰ ਡਰ ਨਹੀਂ ਲੱਗਦਾ? ਕਹਿੰਦਾ ਫਿਰ ਲੈ ਵਾ ਦੋ ਦੇ ਬਦਲੇ ਚਾਰ ਜਰਨੈਲ ਭੇਜ ਆਪਣੇ, ਆਹਮੋ ਸਾਹਮਣੇ ਲੜਦੇ ਆ। ਜਲਾਲਦੀਨ ਨੇ ਚਾਰ ਜਰਨੈਲ ਤਗੜੇ ਤਗੜੇ ਭੇਜੇ ਆਪਣੇ। ਇੱਧਰ ਦੋ ਸਿੰਘ ਮੁਕਾਬਲਾ ਹੋਇਆ, ਸਕਿੰਟਾਂ ਦੇ ਵਿੱਚ ਧਰਤੀ ਤੇ ਵਿਛਾਤਾ ਉਹਨਾਂ ਨੂੰ, ਤੁਰਕ ਫੌਜਾਂ ਨੂੰ। ਹੁਣ 8 ਭੇਜੇ, ਫਿਰ ਸਕਿੰਟਾਂ ਧਰਤੀ ਤੇ ਵਿਛਾਤਾ, ਹੋਰ ਭੇਜੇ ਵਿਛਾਤਾ। ਜਲਾਲਦੀਨ ਨੂੰ ਗੁੱਸਾ ਚੜਿਆ, ਕਹਿੰਦਾ ਤੀਰ ਚਲਾਓ। ਹੁਣ ਉਹਦੇ ਸਿਪਾਹੀ ਤੀਰ ਚਲਾਉਂਦੇ ਨੇ, ਬਾਬਾ ਬੋਤਾ ਸਿੰਘ ਦੇ ਤੀਰ ਵੱਜਿਆ, ਹੱਥ ਨਾਲ ਤੀਰ ਵੱਢ ਕੇ ਪਰ੍ਹਾਂ ਸੁੱਟਿਆ। ਕਹਿੰਦੇ ਉਹ ਜਲਾਲਦੀਨ, ਜੇ ਕੈਸੋ ਤੁਮਾਰੋ ਤੀਰ ਜੋ ਚੀਰ ਨਾ ਸਕੇ ਹਮਰਾ ਸਰੀਰ। ਉਹ ਕਿਹੋ ਜਿਹੇ ਤੀਰ ਨੇ ਤੇਰੇ? ਜੇ ਕੈਸੋ ਤੁਮਾਰੇ ਤੀਰ ਜੋ ਚੀਰ ਨਾ ਸਕੇ ਹਮਰੋ ਸਰੀਰ। ਸਤਸੰਗੀਓ, ਕਿ ਇੱਕਦਮ ਫੌਜਾਂ ਨੇ ਕਹਿੰਦਾ ਹਮਲਾ ਕਰੋ ਜੀ। ਸਾਰੀਆਂ ਫੌਜਾਂ ਨੇ ਘੇਰਾ ਪਾ ਲਿਆ, ਘਮਸਾਨ ਦੀ ਜੰਗ ਹੋਈ। ਦੋਵੇਂ ਸਿੰਘ ਪਿੱਠ ਨਾਲ ਪਿੱਠ ਜੋੜ ਕੇ ਲੜਦੇ ਪਏ ਨੇ, ਮੁਗਲਾਂ ਨੂੰ ਧਰਤੀ ਤੇ ਵਿਛਾਈ ਜਾ ਰਹੇ ਨੇ, ਜ਼ਾਲਮਾਂ ਨੂੰ ਧਰਤੀ ਤੇ ਵਿਛਾਈ ਜਾ ਰਹੇ ਨੇ। ਜਲਾਲਦੀਨ ਹੋਰ ਜਰਨੈਲ ਹੈਰਾਨ ਹੋ ਰਹੇ ਨੇ, ਦੋ ਸਿੰਘਾਂ 'ਚ ਇੰਨੀ ਤਾਕਤ, ਇਹ ਕਿਹੜੀ ਕਰਾਮਾਤ ਵਰਤ ਰਹੀ ਹੈ? ਸਤਸੰਗੀਓ, ਅਖੀਰ ਕਹਿੰਦਾ ਇਹਨਾਂ ਦੇ ਪੱਟਾਂ 'ਚ ਗੋਲੀਆਂ ਮਾਰੋ। ਫਿਰ ਨਿਸ਼ਾਨੇ ਲਾਏ, ਪੱਟਾਂ 'ਚ ਗੋਲੀਆਂ ਮਾਰੀਆਂ। ਹੁਣ ਇੱਕ ਲੱਤ ਹੈ ਤੇ ਉਹਦੇ ਗੋਲੀ ਵੱਜ ਗਈ ਬਾਬਾ ਬੋਤਾ ਸਿੰਘ ਜੀ ਦੇ, ਤੇ ਇੱਕ ਲੱਤ ਤੇ ਗੋਲੀ ਵੱਜ ਗਈ ਬਾਬਾ ਗਰਜਾ ਸਿੰਘ ਦੇ। ਹੁਣ ਬਾਬਾ ਬੋਤਾ ਸਿੰਘ ਨੇ ਆਪਣਾ ਫਿਰ ਕਮਰ ਕੱਸਾ ਖੋਲ੍ਹਿਆ, ਦੋਵੇਂ ਲੱਕ ਨਾਲ ਲੱਕ ਜੋੜ ਕੇ ਕਮਰ ਕੱਸਾ ਬੰਨ੍ਹ ਲਿਆ। ਹੁਣ ਦੋਵੇਂ ਵੀਰ ਫਿਰ ਲੜਦੇ ਪਏ ਨੇ।
ਤੁਰਕਾਂ ਨੂੰ ਵਿਛਾਈ ਜਾ ਰਹੇ ਨੇ। ਹੁਣ ਕਹਿੰਦੇ ਇਹਨੇ ਹੱਥਾਂ ਤੇ ਗੋਲੀਆਂ ਮਾਰੋ, ਬਾਹਾਂ ਤੇ, ਸੱਜੀਆਂ ਬਾਹਾਂ ਤੇ ਗੋਲੀਆਂ ਮਾਰੀਆਂ ਜੀ। ਤੇ ਫਿਰ ਖੱਬੇ ਹੱਥ ਨਾਲ ਹੀ ਦੋਵੇਂ ਸਿੰਘ ਲੜਦੇ ਪਏ ਨੇ। ਅੱਜ ਵੀ ਜਦੋਂ ਸ਼ਸਤਰ ਵਿੱਦਿਆ ਸਿਖਾਉਂਦੇ ਨੇ ਨਾ, ਤੁਸੀਂ ਵੇਖੋ ਦੋਵਾਂ ਹੱਥਾਂ ਨਾਲ ਤਲਵਾਰ ਚਲਾਉਣੀ ਸਿਖਾਉਂਦੇ ਨੇ, ਦੋਵੇਂ ਹੱਥਾਂ ਨਾਲ। ਕਿਸੇ ਵੇਲੇ ਇੱਕ ਹੱਥ ਜ਼ਖਮੀ ਹੋ ਜਾਵੇ ਸੱਜਾ, ਤੇ ਖੱਬੇ ਨਾਲ ਵੀ ਸਿੰਘ ਤਲਵਾਰ ਚਲਾ ਲਵੇ, ਆਪਣੀ ਰੱਖਿਆ ਕਰੇ। ਹੁਣ ਖੱਬੀ ਹੱਥ ਨਾਲ ਹੀ ਤਲਵਾਰ ਚਲਾ ਕੇ ਬਾਬਾ ਗਰਜਾ ਸਿੰਘ ਜੀ, ਇਧਰ ਬਾਬਾ ਬੋਤਾ ਸਿੰਘ ਆਪਣਾ ਜੋ ਸੋਟਾ ਚਲਾ ਕੇ ਮੁਗਲਾਂ ਨੂੰ ਵਿਛਾਈ ਜਾ ਰਹੇ ਨੇ। ਕਿੰਨੇ ਹੀ ਮੁਗਲ, ਕਿੰਨੇ ਤੁਰਕ ਵਿਛਾਤੇ ਧਰਤੀ ਤੇ। ਅਖੀਰ ਸਾਰੇ ਹਮਲਾ ਕੀਤਾ ਇੱਕਦਮ। ਜੂਝਦਿਆਂ ਜੂਝਦਿਆਂ, ਅੱਜ ਜੂਝਦਿਆਂ ਜੂਝਦਿਆਂ ਰਣ ਤੱਤੇ ਮੈਦਾਨ ਦੇ ਵਿੱਚ ਬਾਬਾ ਗਰਜਾ ਸਿੰਘ ਜੀ, ਬਾਬਾ ਬੋਤਾ ਸਿੰਘ ਜੀ ਸ਼ਹੀਦੀ ਦਾ ਜਾਮ ਪੀ ਗਏ। ਧਰਤੀ ਤੇ ਡਿੱਗ ਪਏ ਨੇ। ਅਜੇ ਵੀ ਤੁਰਕ ਡਰਦੇ ਪਏ ਨੇ। ਹੁਣ ਕੀ ਕੀਤਾ, ਕਿਤੇ ਉੱਠ ਨਾ ਜਾਣ, ਸਰੀਰ ਦੀਆਂ ਬੋਟੀਆਂ ਬੋਟੀਆਂ ਕਰਤੀਆਂ ਜੀ, ਬੋਟੀਆਂ ਬੋਟੀਆਂ, ਸਰੀਰ ਦੀਆਂ ਬੋਟੀਆਂ ਬੋਟੀਆਂ ਕਰਤੀਆਂ। ਜਿਵੇਂ ਉਹ ਸਰੀਰਾਂ ਦੇ ਵਿੱਚੋਂ ਬੋਟੀਆਂ 'ਚੋਂ ਅਜੇ ਵੀ ਆਵਾਜ਼ ਆਉਂਦੀ ਹੋਵੇ ਕਿ ਪੁਰਜਾ ਪੁਰਜਾ ਕੱਟ ਮਰੇ, ਪੁਰਜਾ ਪੁਰਜਾ ਕੱਟ ਮਰੇ,
ਪੁਰਜਾ ਪੁਰਜਾ ਕੱਟ ਮਰੇ, ਪੁਰਜਾ ਪੁਰਜਾ ਕੱਟ ਮਰੇ।
ਕਬੂ ਨ ਛਾਡੇ ਖੇਤ, ਕਬੂ ਨ ਛਾਡੇ ਖੇਤ,
ਕਬੂ ਨ ਛਾਡੇ ਖੇਤ,
ਕਬੂ ਨ ਛਾਡੇ। ਗਗਨ ਦਮਾਮਾ ਬਾਜਿਓ ਪੜਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡੇ ਸੂਰਮਾ ਅਬ ਜੂਜਨ ਕੋ ਦਾਓ। ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨ ਛਾਡੇ ਖੇਤ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਅੱਜ ਇਹ ਦੋਵੇਂ ਸਿੰਘ ਜੂਝਦਿਆਂ ਜੂਝਦਿਆਂ ਰਨ ਤੱਤੇ ਦੇ ਮੈਦਾਨ ਦੇ ਵਿੱਚ ਸ਼ਹੀਦ ਹੋ ਗਏ। ਸੰਸਾਰ ਦੇ ਲੋਕਾਂ ਨੂੰ ਵਿਖਾਤਾ, ਸਮੇਂ ਦੀ ਹਕੂਮਤ ਨੂੰ ਵਿਖਾਤਾ, ਉਹ ਭਾਈ ਦੋ ਸਿੰਘ ਵੀ ਖਾਲਸਾ ਰਾਜ ਸਥਾਪਿਤ ਕਰ ਸਕਦੇ ਨੇ। ਸਤਸੰਗੀਓ, ਇਹ ਦੋਵੇਂ ਸੂਰਮਿਆਂ ਦਾ ਜੋ ਕੱਲ ਸ਼ਹੀਦੀ ਦਿਹਾੜਾ ਲੰਘ ਕੇ ਗਿਆ ਹੈ, ਸ਼੍ਰੋਮਣੀ ਕਮੇਟੀ ਨੇ ਜੋ ਅਸਥਾਨ ਹੈ ਸ਼ਹੀਦਾਂ ਸਾਹਿਬ ਦੇ ਕੋਲ, ਆਮ ਸਾਹਿਬ ਦੇ ਕੋਲ, ਗੁਰਦੁਆਰਾ ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ, ਰਾਤੀ ਵੀ ਉੱਥੇ ਸਮਾਗਮ ਸੀ। ਸਤਿਗੁਰ ਕਿਰਪਾ ਕਰਨ, ਸਤਿਗੁਰ ਬਖਸ਼ਿਸ਼ ਕਰਨ। ਆਓ ਅਗਲਾ ਸਮਾਂ ਸਤਿਕਾਰਯੋਗ ਭਾਈ ਸਾਹਿਬ ਦਾ ਹੈ। ਵਿਚਾਰ ਕਰਦੇ ਹਾਂ, ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ, ਸਤਿਗੁਰ ਦੀ ਬਖਸ਼ਣ ਯੋਗ ਨੇ, ਸਤਿਗੁਰ ਦੀ ਸਾਧ ਸੰਗਤ ਬਖਸ਼ਣ ਯੋਗ ਹੈ। ਦਾਸ ਦੀਆਂ ਭੁੱਲਾਂ ਬਖਸ਼ੋ ਜੀ। ਵਿਸ਼ੇਸ਼ ਧੰਨਵਾਦ ਸ਼ਬਦ ਗੁਰੂ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਿਤਾ ਜੀ ਦਾ, ਜਿਹਨੇ ਆਪਣੀ ਗੋਦ ਬਿਠਾ ਕੇ ਤੁਹਾਡੇ ਦਰਸ਼ਨ ਕਰਾਏ। ਭੁੱਲਾਂ ਬਖਸ਼ੋ, ਬਖਸ਼ਦੇ ਹੋ ਦਿਓ ਅਸੀਸ, ਪ੍ਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।